ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ Ludhiana ਦੇ ਵਿੱਚ ਆਏ ਦਿਨ ਠੱਗੀ ਦੇ ਮਾਮਲੇ ਸਾਹਮਣੇ ਆਉਂਦੇ ਨੇ ਤੇ Ludhiana ਦਾ ਹੁਣ ਇੱਕ ਇੰਡਸਟਰੀਲਿਸਟ ਰਜਨੀਸ਼ ਆਹੂਜਾ ਇਸ ਦਾ ਸ਼ਿਕਾਰ ਹੋ ਗਿਆ ਹੈ। ਜੀ ਹਾਂ, ਪੁਲਿਸ ਦੇ ਕੋਲ ਉਸਨੇ ਗੁਹਾਰ ਲਗਾਈ ਹੈ। ਦਿੱਲੀ ਪੁਲਿਸ ਦੇ ਅਫਸਰ ਬਣ ਕੇ ਕਾਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਠੱਗੀ ਵੱਜਦੀ ਹੈ। ਆਖਿਰਕਾਰ ਇਹ ਠੱਗੀ ਕਿਵੇਂ ਵੱਜਦੀ ਹੈ, ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Ludhiana ਸਾਈਬਰ ਕ੍ਰਾਈਮ ਦੀਆਂ ਤਸਵੀਰਾਂ ਸਾਈਬਰ ਸੈੱਲ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਰਜਨੀਸ਼ ਆਹੂਜਾ ਇੰਡਸਟਰੀਲਿਸਟ ਆਪਣੇ ਨਾਲ ਹੋਈ ਹੱਡ ਬੀਤੀ ਦੱਸਣ ਦੇ ਲਈ ਪੁਲਿਸ ਕੋਲ ਜਾਂਦਾ ਹੈ। ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦੇ ਨਾਲ ਠੱਗਾਂ ਦੇ ਵੱਲੋਂ 1 ਕਰੋੜ 1 ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਜੀ ਹਾਂ, ਲੱਖਾਂ ਦੀ ਨਹੀਂ, ਕਰੋੜਾਂ ਦੀ ਠੱਗੀ ਕੀਤੀ ਗਈ ਹੈ। 1 ਕਰੋੜ 1 ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਇੱਥੇ ਇਹ ਵੀ ਦੱਸਦੇ, ਇਸ ਮਾਮਲੇ ਦੇ ਵਿੱਚ ਇੰਡਸਟਰੀਲਿਸਟ ਰਜਨੀਸ਼ ਆਹੂਜਾ ਨੇ ਸਾਈਬਰ ਕ੍ਰਾਈਮ ਸੈੱਲ ਪੁਲਿਸ ਨੂੰ ਸ਼ਿਕਾਇਤ ਦਿੱਤੀ, ਜਿਸ ਤੋਂ ਬਾਅਦ ਉਸਨੇ ਜਦ ਜ਼ਿਕਰ ਕੀਤਾ, ਆਪਣੀ ਹੱਡਬੀਤੀ ਦੱਸੀ ਤੇ ਉਸਨੇ ਕਿਹਾ ਕਿ ਦਿੱਲੀ ਪੁਲਿਸ ਦੇ ਅਧਿਕਾਰੀ ਬਣ ਕੇ ਉਸ ਨੂੰ WhatsApp ਜ਼ਰੀਏ ਫੋਨ ਕਾਲ ਆਉਂਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਪਾਰਸਲ ਫੜੇ ਜਾਣ ਅਤੇ ਸੰਜੇ ਨਾਮਕ ਵਿਅਕਤੀ ਦੀ ਸ਼ਿਕਾਇਤ ਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਰੈਸਟ ਵਾਰੰਟ ਭੇਜੇ ਗਏ, ਜਿਸ ਤੋਂ ਬਾਅਦ ਉਹ ਘਬਰਾ ਜਾਂਦਾ ਹੈ ਤੇ ਉਸ ਕੋਲੋਂ ਠੱਗਾਂ ਨੇ 86 ਲੱਖ ਰੁਪਏ ਦੀ ਇੱਕ ਰਾਸ਼ੀ ਅਤੇ 15 ਲੱਖ ਰੁਪਏ ਦੀ ਇੱਕ ਰਾਸ਼ੀ ਆਪਣੇ ਖਾਤੇ 'ਚ ਜਮ੍ਹਾਂ ਕਰਵਾ ਲਈ। ਇਸ ਤੋਂ ਬਾਅਦ ਹੁਣ ਪੁਲਿਸ ਦਾ ਆਖਣਾ ਹੈ ਕਿ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ। ਪਰ ਆਏ ਦਿਨ Ludhiana ਦੇ ਵਿੱਚ ਅਜਿਹੇ ਮਾਮਲੇ ਵੇਖਣ ਨੂੰ ਮਿਲਦੇ ਨੇ। ਜੇਕਰ ਤੁਹਾਨੂੰ ਵੀ ਅਜਿਹੀਆਂ ਕਾਲਸ ਆਉਂਦੀਆਂ ਨੇ ਜਾਂ ਅਜਿਹੇ ਮੈਸੇਜੇਸ WhatsApp ਤੇ ਆਉਂਦੇ ਨੇ, ਤਾਂ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਜਾਣ ਲਓ ਕਿ ਆਖਿਰਕਾਰ ਜਿਸ ਵੱਲੋਂ ਇਹ ਮੈਸੇਜ ਤੁਹਾਨੂੰ ਭੇਜੇ ਗਏ ਨੇ ਜਾਂ ਜਿਸ ਵੱਲੋਂ ਕਾਲ ਕੀਤੀ ਗਈ ਹੈ, ਕਿ ਉਹ ਬਿਲਕੁਲ ਸਹੀ ਹੈ ਜਾਂ ਫਿਰ ਗਲਤ, ਕਿਤੇ ਤੁਸੀਂ ਵੀ ਠੱਗੀ ਦਾ ਸ਼ਿਕਾਰ ਨਾ ਹੋ ਜਾਇਓ।
ਇਹ ਸਰ ਕੱਲ੍ਹ ਇੱਕ ਸਾਡੇ ਕੋਲ ਰਜਨੀਸ਼ ਅਹੂਜਾ ਜੀ ਦੀ ਸਾਡੇ ਕੋਲ ਇੱਕ ਕੰਪਲੇਂਟ ਦਰਜ ਕਰਾਈ ਸੀਗੀ ਤੇ ਸਾਡੇ ਕੋਲ ਹਾਜ਼ਰ ਆਏ ਸੀਗੇ। ਅਸੀਂ ਉਹਦੇ ਤੇ FIR register ਕਰ ਲਈ ਹੈ ਤੇ ਅਸੀਂ ਅੱਗੋਂ ਸਾਡੀ ਜਿਹੜੀ ਤਫਤੀਸ਼ ਚੱਲ ਰਹੀ ਹੈ। ਇਹ ਮਸਲਾ ਇਸ ਤਰ੍ਹਾਂ ਸੀਗਾ ਜੀ, ਇਹਦੇ ਵਿੱਚ ਰਜਨੀਸ਼ ਅਹੂਜਾ ਜੀ ਨੂੰ WhatsApp ਰਾਹੀਂ ਇੱਕ ਪੁਲਿਸ ਅਫਸਰ ਬਣ ਕੇ ਪਹਿਲਾਂ ਤਾਂ ਇੱਕ ਕਾਲ ਕੀਤੀ ਜਾਂਦੀ ਹੈ ਵੀ ਤੁਹਾਡਾ ਇੱਕ ਕੋਈ ਕੋਰੀਅਰ ਹੈ, ਅਸੀਂ ਗਲੋਬਲ ਇੰਟਰਨੈਸ਼ਨਲ ਕੋਈ ਕੋਰੀਅਰ ਕੰਪਨੀ ਹੈ, ਉੱਥੋਂ ਬੋਲਦੇ ਹਾਂ, ਵੀ ਤੁਹਾਡਾ ਕੋਈ ਕੋਰੀਅਰ ਤੁਹਾਡੇ ਵੱਲੋਂ ਡਿਸਪੈਚ ਹੋਇਆ, ਜੋ 16 ਪਾਸਪੋਰਟ ਹੈਗੇ ਆ ਤੇ 58 ATM ਹੈਗੇ। ਤੇ ਇਹ ਜਿਹੜਾ ਅਸੀਂ ਵਿਅਕਤੀ ਕੋਈ ਸੰਜੇ ਸਿੰਘ ਨਾਮ ਦਾ ਵਿਅਕਤੀ ਫੜਿਆ ਤੇ ਉਹ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਆ ਇਹ ਤੁਹਾਡੇ ਨਾਮ ਤੇ ਖਾਤਾ ਖੁਲ੍ਹਾ ਕੇ ਉਹ 'ਚ 38 ਕਰੋੜ ਰੁਪਏ ਜਿਹੜੇ ਆ ਫਿਰੌਤੀ ਦੇ ਤੁਹਾਡੇ ਨਾਮ ਦੇ ਖਾਤੇ ਵਿੱਚ ਪਵਾਏ ਆ ਤੇ ਉਹ ਜਿਹੜੇ 38 ਕਰੋੜ ਰੁਪਏ ਤੁਹਾਡੇ ਖਾਤੇ 'ਚ ਪਵਾਏ ਆ ਤੇ ਤੁਹਾਡਾ ਉਹਨੇ ਤੁਹਾਡੇ ਖਿਲਾਫ ਜਿਹੜੀ ਇੱਕ ਬਿਆਨ ਦਰਜ ਕਰਾਇਆ ਸਾਡੇ ਕੋਲ, ਉਹਦੇ 'ਚ ਤੁਹਾਡੇ ਅਰੈਸਟ ਵਾਰੰਟ ਜਿਹੜੇ ਉਹਨਾਂ ਨੇ ਦਿੱਲੀ ਪੁਲਿਸ ਦਾ ਇੱਕ ਅਫਸਰ ਬਣ ਕੇ ਅਰੈਸਟ ਵਾਰੰਟ ਉਹਨਾਂ ਨੂੰ WhatsApp ਰਾਹੀਂ ਭੇਜ ਦਿੱਤੇ, ਜਿਹੜੇ ਕਿ ਇੱਕ ਫੇਕ ਅਰੈਸਟ ਵਾਰੰਟ ਭੇਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਤੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਉਹਨਾਂ ਕੋਲ ਵੱਡੀ ਅਮਾਉਂਟ ਜਿਹੜੀ ਹੈ ਪਹਿਲਾਂ 86 ਲੱਖ, ਫਿਰ 15 ਲੱਖ ਇੱਕ ਬੈਂਕ ਖਾਤੇ ਵਿੱਚ ਟ੍ਰਾਂਸਫਰ ਕਰਾ ਲਈ। ਤੇ ਇਹਦੇ ਵਿੱਚ ਸਾਨੂੰ ਇਮੀਡੀਏਟ ਅਸੀਂ FIR ਦਰਜ ਕਰਕੇ ਜਿਹੜੇ ਖਾਤੇ ਫਰੀਜ਼ ਕਰਾ ਦਿੱਤੇ ਆ। ਫਰਦਰ ਅਸੀਂ ਜਿਹੜੇ ਉਹਨਾਂ ਦਾ ਲਿੰਕ ਸਟੈਬਲਿਸ਼ ਕਰਕੇ ਤੇ ਅੱਗੋਂ ਜਿਹੜੇ ਖਾਤਿਆਂ 'ਚ ਪੈਸੇ ਗਏ ਆ ਉਹਨਾਂ ਨੂੰ ਟਰੇਸ ਕਰਕੇ ਜਿਹੜੀ ਹੈ ਬਣਦੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਗ੍ਰਿਫਤਾਰੀ ਦੇ ਆਰਡਰਾਂ ਦੀ ਵੀ ਗੱਲ ਆ ਰਹੀ ਹੈ ਕੁਝ ਵੀ ਉਹਨਾਂ ਨੂੰ ਭੇਜੇ ਗਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਪੈਸੇ ਟ੍ਰਾਂਸਫਰ ਕੀਤੇ।
ਦੇਖੋ ਜੀ, ਮੈਂ ਜਿੱਦਾਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇਹ ਨਵਾਂ ਮੋਡਸ ਆਪਰੈਂਡੀ ਇੱਕ ਸਾਈਬਰ ਠੱਗਾਂ ਨੇ ਅਪਣਾਇਆ ਵੀ ਕਿਸੇ ਵੀ ਇੰਡਸਟਰੀਜ਼ ਨੂੰ ਜਾਂ ਕਿਸੇ ਵੀ ਕਾਰੋਬਾਰੀ ਨੂੰ ਇੱਦਾਂ ਟਾਰਗੇਟ ਕਰਕੇ ਕੋਈ ਉਹਨਾਂ ਨੂੰ ਡਰਾ ਧਮਕਾ ਕੇ ਜਾਂ ਉਹਨਾਂ ਨੂੰ ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਅਰੈਸਟ ਦਾ ਜਾਂ ਕੋਈ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਜਿਹੜੇ ਆ ਉਹ ਪਵਾ ਲਏ ਜਾਂਦੇ ਆ। ਤੇ ਮੇਰੀ ਤੁਹਾਡੇ ਰਾਹੀਂ ਇਹ ਅਪੀਲ ਹੈਗੀ ਹੈ, ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਕੋਈ WhatsApp ਦੇ ਉੱਤੇ ਮੈਸੇਜ ਆਉਂਦਾ ਜਾਂ ਪੁਲਿਸ ਅਫਸਰ ਬਣ ਕੇ ਕਾਲ ਕਰਦਾ, ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾਂ ਸਾਈਬਰ ਕ੍ਰਾਈਮ ਨੂੰ ਜ਼ਰੂਰ ਸੂਚਿਤ ਕਰੋ ਤਾਂ ਜੋ ਤੁਸੀਂ ਇੱਦਾਂ ਦੀ ਸਾਈਬਰ ਠੱਗੀ ਤੋਂ ਬਚ ਸਕੋ।
ਸਰ, ਕਿਹੜੀ ਜਗ੍ਹਾ ਤੋਂ ਕਾਲ ਆਈ ਸੀ ਕੁਝ?
ਇਹ ਉਹਨਾਂ ਨੂੰ ਦਿੱਲੀ ਦਾ ਦੱਸਿਆ ਸੀ ਵੀ ਦਿੱਲੀ ਤੋਂ ਬੋਲ ਰਹੇ ਹਾਂ ਅਸੀਂ, ਬਟ ਅਸੀਂ ਹੁਣ ਜਿਹੜੀ ਆ WhatsApp ਤੋਂ ਜਾਂ ਹੋਰ ਅਲੱਗ-ਅਲੱਗ ਜਿਹੜੇ ਆ ਐਫਰਟਸ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਏਅਰਪੋਰਟ ਦਾ ਕੀ ਜ਼ਿਕਰ ਇਹਦੇ ਵਿੱਚ ਆ ਰਿਹਾ, ਜਿਹੜਾ ਏਅਰਪੋਰਟ ਦਾ ਕੁਝ ਜ਼ਿਕਰ ਕੀਤਾ ਗਿਆ?
ਨਹੀਂ, ਏਅਰਪੋਰਟ ਦਾ ਜ਼ਿਕਰ ਨਹੀਂ ਹੈਗਾ ਜੀ ਇਹਦੇ ਵਿੱਚ। ਇਹ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜੇ ਪਾਰਸਲ ਜਿਹੜਾ ਮਿਲਿਆ, ਪਾਰਸਲ ਦਾ ਦੱਸਿਆ ਗਿਆ ਵੀ ਏਅਰਪੋਰਟ ਤੋਂ ਜਿਹੜਾ ਪਾਰਸਲ, ਜਿਹੜਾ ਤੁਹਾਡਾ ਕੋਰੀਅਰ ਸੀਗਾ, ਉਹ ਰਿਕਵਰ ਹੋਇਆ, ਉਹਦੇ ਵਿੱਚ ਪਾਸਪੋਰਟ ਸੀ।
ਠੀਕ, ਹੁਣ ਸਰ ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ। ਅੱਗੋਂ ਖਾਤਿਆਂ ਰਾਹੀਂ ਤੇ ਜਿਹੜੇ ਨੰਬਰਾਂ ਤੋਂ ਕਾਲਾਂ ਆ ਰਹੀਆਂ ਉਹਦੇ ਤੇ ਹੀ ਅਸੀਂ ਲਿੰਕ ਸਟੈਬਲਿਸ਼ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।